ਕਿੰਨੀ ਮਿਲਦੀ ਹੈ ਤੁਹਾਨੂੰ?
ਸਾਨੂੰ ਤਾਂ 10 ਕਿਲੋ ਮਿਲਦੀ ਆ, 2 ਮਹੀਨੇ ਦੀ 5, ਮਹੀਨੇ ਦੀ 5 ਦਿੰਦੇ ਆ।
ਨਹੀਂ, ਵੋਟਾਂ ਪਾਈਆਂ ਤੁਸੀਂ ਆਮ ਆਦਮੀ ਨੂੰ? ਪਹਿਲਾਂ ਪਾਈਆਂ ਵੋਟਾਂ?
ਹਾਂ, ਪਾਈਆਂ ਨਾ।
ਐਤਕੀ ਵਾਰ ਫਿਰ ਹੈਗੀ ਆ ਸਲਾਹ ਵੋਟਾਂ ਪਾਉਣ ਦੀ?
ਤਾਂ ਕੋਈ ਪਾਉਂਦੇ ਨਹੀਂ।
ਨਹੀਂ, ਬਾਦਲ ਕੇ ਜਿੱਤੇ ਆਣਗੇ, ਤੁਹਾਨੂੰ ਲੱਗਦਾ ਜੀ ਬਾਦਲ ਕੇ ਜਿੱਤਣਗੇ ਪੱਕਾ ਜਮਾ?
ਨਹੀਂ ਜਿੱਤਦੇ ਬਾਦਲ ਕੇ।
ਰਿਸ਼ਵਤਖੋਰ ਨੇ, ਇਹਨਾਂ ਨੂੰ ਕੋਈ ਵੋਟ ਨਹੀਂ ਪਾਉਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਸਿੰਘ ਆ। ਪਿੰਡ ਮਾਖੇ ਵਾਲਾ, ਜ਼ਿਲ੍ਹਾ ਮਾਨਸਾ 'ਚ ਖੜੇ ਆ ਆਪਾਂ। ਕੁਝ ਬਜ਼ੁਰਗ ਬੈਠੇ ਸੀਗੇ, ਆਪਾਂ ਇਹਨਾਂ ਤੋਂ ਪੁੱਛਦੇ ਆ ਵੋਟਾਂ ਦਾ ਮਾਹੌਲ ਆ ਤੇ ਵੋਟਾਂ ਦੀਆਂ ਗੱਲਾਂ ਚੱਲਦੀਆਂ, ਇਹਦੇ ਸੱਥਾਂ ਨੇ ਜਿਹੜੀਆਂ ਪਿੰਡਾਂ ਦੀਆਂ ਆਪਣੇ, ਤੇ ਬੜੀਆਂ ਵਧੀਆ ਗੱਲਾਂ ਹੁੰਦੀਆਂ ਨੇ ਪਿੰਡਾਂ ਦੇ ਬਜ਼ੁਰਗਾਂ ਦੀਆਂ, ਤੇ ਆਪਾਂ ਇਹਨਾਂ ਤੋਂ ਗੱਲਬਾਤ ਕਰਦੇ ਆ ਕਿਹੜੀਆਂ ਸਰਕਾਰਾਂ ਤੁਹਾਨੂੰ ਚੰਗੀ ਲੱਗਦੀ ਹੈ, ਕਿਹੜੀ ਪਾਰਟੀ ਵਧੀਆ, ਕਿਹੜੀ ਨਹੀਂ ਮਾੜੀ ਲੱਗਦੀ ਆ, ਤੇ ਆਪਾਂ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ?
ਬਲਦੇਵ ਸਿੰਘ।
ਬਲਦੇਵ ਸਿੰਘ ਜੀ। ਇਸ ਵਾਰ ਵੋਟਾਂ ਦਾ ਮਾਹੌਲ ਬੜਾ ਭਖਿਆ ਹੋਇਆ ਹੈਗਾ। ਤੁਹਾਡੇ ਹਿਸਾਬ ਨਾਲ ਸਰਕਾਰ ਚੰਗੀ ਹੈ, ਮਾੜੀ ਹੈ? ਆਮ ਆਦਮੀ ਪਾਰਟੀ ਨੇ ਕੰਮ ਵਧੀਆ ਕਰਿਆ, ਕਿਵੇਂ ਲੱਗਿਆ ਤੁਸੀਂ ਪਾਰਟੀ ਤੋਂ ਖੁਸ਼ ਹੋ?
ਉਹ ਠੀਕ ਹੀ ਹੈ, ਵਧੀਆ ਹੈ।
ਠੀਕ ਹੈ ਜੀ।
ਹਾਂ।
ਬਾਕੀ ਇਸ ਟਾਈਮ ਪਰ ਤੁਹਾਨੂੰ ਕਿਵੇਂ ਲੱਗਦਾਗਾ, ਤੁਹਾਡੀ ਪਾਰਟੀ ਵਧੀਆ ਹੈ ਜਾਂ ਉਹ ਆ ਇਸ ਟਾਈਮ ਪਰ?
ਪਾਰਟੀ ਦਾ ਤਾਂ ਹੁਣ ਕੀ ਪਤਾ ਵੀ ਕਿਹੜੀ ਆਊਗੀ ਇੱਥੇ।
ਕੀ ਨਾਮ ਆ ਜੀ ਤੁਹਾਡਾ?
ਜਗਵਿੰਦਰ ਸਿੰਘ।
ਤੇ ਪਾਰਟੀ ਤੋਂ ਖੁਸ਼ ਹੋ ਤੁਸੀਂ? ਆਮ ਆਦਮੀ ਪਾਰਟੀ ਆ ਜਿਹੜੀ ਬੜੇ ਵਧੀਆ ਕੰਮ ਗਿਣਾ ਰਹੀ ਆ ਆਪਦੇ, ਕਿਵੇਂ ਲੱਗਦਾ ਤੁਹਾਨੂੰ?
ਪਤਾ ਨਹੀਂ ਭਰਾਵਾ, ਸਾਡਾ ਤਾਂ ਕਿਸੇ ਨੇ ਨਹੀਂ ਕੁਝ ਕਰਿਆ ਕਦੇ ਤਾਂ ਨਾ।
ਪਰ ਉਹ ਤਾਂ ਕਹਿ ਰਹੇ ਨੇ ਬੜੇ ਅੱਛਾ ਜੀ।
ਹੁੰਦੇ ਸੀ। ਫਿਰ ਕਾਂਗਰਸੀਆਂ ਨੂੰ ਪਾਉਣ ਲੱਗ ਗਏ, ਬਥੇਰੀਆਂ ਪੱਲੀਆਂ ਵਸਾਈਆਂ ਇਹਨਾਂ ਦੇ, ਕੁਰਸੀਆਂ ਕਰਸੀਆਂ ਡਾਹ ਦਿੰਦੇ ਆ, ਚਾਹ ਪਿਆ ਦਿੰਦੇ ਆ।
ਅੱਛਾ ਜੀ।
ਕਰਿਆ ਸਾਡਾ ਕਿਸੇ ਨੇ ਟੱਕਾ ਨਹੀਂ।
ਨਾ ਹੁਣ ਆਮ ਆਦਮੀ ਵਾਲੇ ਤਾਂ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਬਹੁਤ ਕੁਝ ਕੀਤਾ, ਨੌਕਰੀਆਂ ਦੇਤੀਆਂ।
ਸਾਨੂੰ ਤਾਂ ਕੋਈ ਨੌਕਰੀ ਨਾਕਰੀ ਨਹੀਂ ਦਿੱਤੀ, ਬੀਏ ਕਰ ਲਈ ਭਾਵੇਂ ਜਵਾਕਾਂ ਨੇ, ਉਹ ਫਿਰਦੇ ਰੁਲਦੇ।
ਨਹੀਂ।
ਉਹ ਤਾਂ ਦਿੱਤੀ ਵੀ ਇੱਕ ਤਾਂ ਵਿੱਚ ਚਾਰ ਪੰਜ ਲੱਗ ਗਏ।
ਅੱਛਾ ਜੀ।
ਪਿੰਡ ਚੋਂ।
ਠੀਕ ਹੈ ਜੀ। ਨਾ ਹੁਣ ਇਸ ਟਾਈਮ ਪਰ ਅਕਾਲੀ ਵੀ ਆਪਦਾ ਦਿਖਾ ਰਹੇ ਨੇ ਵੀ ਅਸੀਂ ਆਪਦਾ ਉਹ ਕਰਾਂਗੇ ਵਧੀਆ।
ਪਤਾ ਨਹੀਂ ਖਿੱਲ ਬਿੱਲ ਜੇ ਹੋ ਜਾਂਦੇ ਮੌਕੇ ਤੇ ਆ ਕੇ, ਕਦੇ ਉਹ ਜਿੱਤ ਜਾਂਦੀ ਹੈ, ਪੈਸੇ ਪੂਸੇ ਲੈ ਲੈਂਦੇ।
ਕੀ ਨਾਂ ਹੈ ਜੀ ਤੁਹਾਡਾ?
ਜਗਦੇਵ ਸਿੰਘ ਆ ਜੀ।
ਕਿਹੜੇ ਪਾਰਟੀ ਚੋਂ ਤੁਸੀਂ, ਕਿਹੜੇ ਪਾਰਟੀ ਨੂੰ ਵਧੀਆ ਮੰਨਦੇ ਹੋ ਇਸ ਟਾਈਮ ਪਰ?
ਪਾਰਟੀ ਦਾ ਹੀ, ਆਮ ਪਾਰਟੀ ਵਾਲੇ ਨੂੰ ਮੰਨਦੇ ਵਧੀਆ ਇਹਨੇ। ਹਾਂ।
ਕਾਹਤੋਂ ਮੰਨਦੇ ਹੋ ਵਧੀਆ?
ਵਧੀਆ, ਇਹਨੇ ਬੰਦੇ ਕਿੰਨੇ ਤਾਂ ਲਾਤੇ ਫੌਜਾਂ ਚ ਤੇ ਉਧਰ ਲਾਤੇ। ਹਾਂ।
ਤੇ ਹੋਰ ਕੋਈ ਸਹੂਲਤਾਂ ਤੋਂ ਤੁਹਾਨੂੰ ਵਧੀਆ ਲੱਗਦੇ ਨੇ ਇਹ?
ਸਹੂਲਤਾਂ ਤਾਂ ਵਿੱਚ ਬਥੇਰੇ ਜੱਜ ਲੱਗ ਗਏ। ਹਾਂ।
ਸੁਖਬੀਰ ਬਾਦਲ ਕਹਿੰਦਾ ਅਸੀਂ ਨੌਕਰੀਆਂ ਵੱਧ ਦਿੱਤੀਆਂ ਨੇ।
ਇਹਦੀ ਦਿੱਤੀਆਂ ਹੋਣਗੀਆਂ, ਇਹਨਾਂ ਦੀ ਆਪਾਂ ਨੂੰ ਪਤਾ ਵੀ ਦਿੱਤੀਆਂ ਕਿ ਨਹੀਂ।
ਸਾਡੇ ਮੋਟਰ ਤਾਂ ਲਾਤੀ ਆ ਇੱਕ। ਇੱਕ ਮੋਟਰ ਤਾਂ ਸੁਖਬੀਰ ਬਾਦਲ ਨੇ ਲਵਾਤੀ ਸਾਡੇ।
ਕੀ ਨਾਂ ਜੀ ਤੁਹਾਡਾ?
ਮਿੱਠੂ ਸਿੰਘ ਜੀ।
ਪਾਰਟੀ ਨੂੰ ਵਧੀਆ ਮੰਨਦੇ ਆਮ ਆਦਮੀ ਨੂੰ?
ਆਮ ਆਦਮੀ ਪਾਰਟੀ ਇੱਕ ਬਹੁਤ ਵਧੀਆ ਪਾਰਟੀ ਹੈ।
ਅੱਛਾ ਜੀ। ਪਰ ਲੋਕ ਤਾਂ ਬਹੁਤ ਗਾਲਾਂ ਦੇਈ ਜਾਂਦੇ ਹੁਣ ਤਾਂ ਜੀ।
ਵੈਸੇ ਲੋਕ ਤਾਂ ਸਾਰੇ ਖੁਸ਼ ਨਹੀਂ ਹੁੰਦੇ।
ਖੁਸ਼ ਕਿਉਂ ਨਹੀਂ ਗੇ?
ਬਿਜਲੀ, ਪਾਣੀ ਸਾਰਾ ਕੁਝ ਫ੍ਰੀ ਦੇ ਰੱਖਿਆ ਹੈ, ਪੋਸਟਾਂ ਫ੍ਰੀ ਦੇ ਰਹੇ ਨੇ।
ਅੱਛਾ ਜੀ।
ਟੀਚਰਾਂ ਦੀ ਵਧੀਆ, ਜਿਹੜੇ ਬੱਚੇ ਪੈਸੇ ਨਹੀਂ ਦੇ ਸਕਦੇ ਸੀ, ਉਹਨਾਂ ਦੀ ਪੋਸਟਿੰਗ ਸਹੀ ਹੋ ਗਈ।
ਅੱਛਾ ਜੀ, ਤੁਹਾਨੂੰ ਮਿਲਿਆ ਲਾਭ ਹੁਣ ਕੋਈ?
ਲਾਭ ਸਾਨੂੰ ਬਹੁਤ ਮਿਲਿਆ ਜੀ ਇਸ ਤੋਂ।
ਠੀਕ ਹੈ ਜੀ।
ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਅੱਛਾ ਜੀ, ਨਸ਼ਾ ਤੁਹਾਨੂੰ ਲੱਗਦਾ ਵੀ ਘਟਾਇਆ ਹੈਗਾ?
ਨਸ਼ੇ ਬਾਰੇ ਤਾਂ ਜੀ ਅਸੀਂ ਵਰਤਦੇ ਹੀ ਨਹੀਂ ਨਸ਼ਾ ਕੋਈ, ਨਾ ਹੀ ਸਾਡੇ ਸਾਹਮਣੇ ਕੋਈ ਖਾਂਦਾ ਜੀ, ਨਾ ਹੀ ਕੋਈ ਅਸੀਂ ਵੇਖੇ।
ਠੀਕ ਹੈ ਜੀ।
ਕੀ ਨਾਂ ਜੀ ਤੁਹਾਡਾ?
ਨਾਜਬ ਸਿੰਘ।
ਕਿਹੜੀ ਪਾਰਟੀ ਨੂੰ ਤੁਸੀਂ ਚੰਗਾ ਮੰਨਦੇ ਹੋ?
ਮੰਨਦੇ ਅਸੀਂ ਅਕਾਲੀ ਨੂੰ ਚੰਗੇ ਮੰਨਦੇ, ਜਿਹਨੇ ਮੋਟਰਾਂ ਲਾਈਆਂ ਸਾਡੇ।
ਅੱਛਾ, ਇੱਕ ਆਮ ਆਦਮੀ ਨੂੰ ਪਾਰਟੀ ਨੂੰ ਚੰਗਾ ਮੰਨਦੇ ਹੋ ਤੁਸੀਂ?
ਉਹ ਤਾਂ ਚੰਗਾ, ਮੋਟਰ ਲਾਈਟ ਤਾਂ ਦਿੱਤੀ ਇਹਨੇ।
ਅੱਛਾ ਜੀ। ਨਾ ਹੁਣ ਲਾਈਟ ਦਾ ਕੋਈ ਉੱਡਣ ਦੀ ਸੰਭਾਵਨਾ ਨਹੀਂ, ਲਾਈਟ ਬਹੁਤ ਦੇ ਰੱਖੀ ਹੈ ਜੀ।
ਲਾਈਟ ਤਾਂ ਦੇਖ ਲਈ ਆ, ਬਾਦਲ ਕਿਆ ਨੇ ਲਾਈਆਂ ਦਾ, ਬਾਦਲ ਕਿਆ ਨੇ ਮੋਟਰਾਂ ਦਾ।
ਤੇ ਹੋਰ ਕੋਈ ਨਾ ਸਹੂਲਤਾਂ ਨੂੰ ਵਧੀਆ ਮੰਨਦੇ ਨੇ ਆਮ ਆਦਮੀ ਦੇ ਤੁਸੀਂ?
ਨਾ।
ਤੁਸੀਂ ਕਿਹੜੀ ਪਾਰਟੀ ਨੂੰ ਵਧੀਆ ਮੰਨਦੇ ਹੋ ਜੀ?
ਮੈਂ ਤਾਂ ਪਾਰਟੀ ਦਾ ਹਰੇਕ ਨੂੰ ਵਧੀਆ ਮੰਨਦਾ ਜੀ। ਗੱਲ ਕਰ, ਮੈਂ ਬਾਦਲ ਕਾ ਨੂੰ ਮਾੜਾ ਸਮਝਦਾ, ਜਿਹਨੇ ਆਪਦੇ 10 ਸਾਲਾਂ ਚ ਰਾਜ ਰਿਹਾ, ਇਹਨਾਂ ਨੇ ਮਹਾਰਾਜ ਦੀ ਬੇਅਦਬੀ ਕਰੀ ਤੇ ਇਹਨਾਂ ਨੇ ਕਰਵਾਈ, ਇਹਨਾਂ ਨੇ ਕੋਈ ਉਹ ਨਹੀਂ ਕਰਿਆ।
ਨਹੀਂ, ਉਹ ਤਾਂ ਹੁਣ ਵੀ ਹੋ ਰਹੀਆਂ, ਬੇਅਦਬੀਆਂ ਤਾਂ ਰੁਕੀਆਂ ਨਹੀਂ, ਹੁਣ ਵੀ ਹੋ ਰਹੀਆਂ, ਬਹੁਤ ਹੋ ਰਹੀਆਂ ਨੇ।
ਹੁਣ ਤਾਂ ਚੱਲ ਦੂਜੀਆਂ ਪਾਰਟੀਆਂ ਆਪਾਂ ਕਹਿੰਦੇ ਵੀ ਕੋਈ ਉਹ ਨਹੀਂ, ਇਹ ਉਹ ਜਥੇਦਾਰ ਕਹਾਉਂਦੇ ਨੇ ਵੱਡੇ, ਇਹਨਾਂ ਨੇ ਕਿਉਂ ਨਾ ਉਹ ਕਰਿਆ?
ਨਹੀਂ ਨਹੀਂ, ਚਲੋ ਉਹ ਤਾਂ ਆਪਾਂ ਮੰਨਦੇ ਆ, ਉਹ ਤਾਂ ਹੁਣ ਵੀ ਹੋ ਰਹੀਆਂ ਨੇ। ਹੁਣ ਕਿਹੜਾ ਕੋਈ ਐਡੀਆਂ ਸਰਕਾਰਾਂ ਬਾਹਲਾ ਉਹਦਾ ਉਹ ਕਰੀ ਜਾਂਦੀਆਂ ਨੇ, ਹੁਣ ਵੀ ਆਪਾਂ ਨੂੰ ਆਪ ਨੂੰ ਸੋਧਾ ਲਾਉਣਾ ਪੈਂਦਾਗਾ।
ਸੋਧਾ ਆਪ ਨੂੰ ਤਾਂ ਲਾਉਣਾ ਪੈਂਦਾ, ਬਾਦਲ ਕਹਿੰਦਾ ਨਹੀਂ ਲਾਇਆ ਸੁਖਬੀਰ ਬਾਦਲ ਨੇ।
ਚਲੋ ਹੁਣ ਤੁਸੀਂ ਕਿਹੜੀ ਪਾਰਟੀ ਨੂੰ ਚੰਗਾ ਕਹਿੰਦੇ ਹੋ, ਕਿਹੜੀ ਨੂੰ ਮਾੜਾ ਕਹਿੰਦੇ ਹੋ?
ਆਪਾਂ ਤਾਂ ਭਗਵੰਤ ਮਾਨ ਨੂੰ ਚੰਗਾ ਕਹਿੰਦੇ ਆ।
ਬੁੜੀਆਂ ਨੇ ਉਹ ਕਹਿੰਦੇ ਮੈਂ 1000 ਰੁਪਏ ਦੇਊਂਗਾ ਤੁਹਾਨੂੰ।
ਅੱਛਾ ਜੀ।
ਤੇ ਦਿੱਤਾ ਨੇ ਦਵਾਨੀ ਵੀ ਨਹੀਂ, ਉਹ ਗਾਲਾਂ ਦਿੰਦੀਆਂ ਦੇਈ ਜਾਂਦੇ ਇਹਨਾਂ ਨੂੰ।
ਨਹੀਂ ਨਹੀਂ, ਦੇਣਗੇ ਕੀ ਪਤਾ ਖਬਰੇ।
ਸੁਖਬੀਰ ਬਾਦਲ ਨੇ ਬੱਸਾਂ ਪਾਣੀ ਚ ਰੋੜੀਆਂ, ਉਹ ਜਿਹੜੇ ਲੋਕ ਮਾਰੇ ਸੀ ਪਾਣੀ ਛੱਡ ਕੇ ਬੱਸਾਂ, ਕਹਿੰਦੇ ਮੈਂ ਬੱਸਾਂ ਪਾਣੀ ਵਾਲੇ ਚਲਾਉਂਗਾ।
ਕੋਈ ਮਾਰੀਆਂ ਨਹੀਂ, ਕੋਈ ਮਾਰੀਆਂ ਨਹੀਂ।
ਨਹੀਂ, ਤੁਸੀਂ ਸੁਖਬੀਰ ਬਾਦਲ ਨੂੰ ਕਿਵੇਂ ਕਹਿ ਰਹੇ ਹੋ? ਸਵਾਰ ਕੇ ਦੱਸੋ ਗੱਲ।
ਸੁਖਬੀਰ ਬਾਦਲ ਗੱਪੀ ਬਹੁਤ ਆ, ਉਹ ਕਹਿੰਦਾ ਪਾਣੀ 'ਚ ਬੱਸਾਂ ਚਲਾਉਂਗਾ, ਲੋਕਾਂ ਨੂੰ ਮਾਰਦਾ, ਜਿਹੜੇ ਨਹਿਰਾਂ ਟੁੱਟੀਆਂ, ਫਸਲਾਂ ਉਹ ਕਰਤੀਆਂ।
ਇਹਦੇ ਬਾਰੇ ਕੀ ਕਹੋਗੇ, ਦੱਸੋ ਜੀ, ਇਹ ਸੁਖਬੀਰ ਬਾਦਲ ਨੂੰ ਗੱਪੀ ਕਹਿ ਰਹੇ ਨੇ।
ਇਹ ਤਾਂ ਦੂਜੀ ਪਾਰਟੀ ਜਾਣਾ, ਇਹ ਤਾਂ ਕਹਿੰਦੇ ਆ। ਉਹਨਾਂ ਵਰਗਾ ਬੰਦੇ ਕਿਹੜਾ ਬਣ ਜਾਣਗੇ? ਭੈਂ ਮੋਟਰਾਂ ਜਾਲ ਵਿਛਾਤੇ, ਮੇਰੇ ਵਰਗਾ ਰਾਤ ਨੂੰ ਅੱਗੇ ਫਿਰਦੇ ਨੇ ਭੌਂਕਦੇ ਖਾਲਾਂ 'ਚ ਇਹਨਾਂ ਨੇ ਮੋਟਰਾਂ।
ਨਾ, ਕੰਮ ਬਹੁਤ ਹੋਏ ਨੇ, ਦੇਖੋ ਜੀ, ਆਪਾਂ ਕੰਮ ਆਪਣੇ ਕਿਸੇ ਪਾਰਟੀ ਨਾਲ ਕੋਈ ਉਹ ਨਹੀਂ ਹੈ ਨਾ, ਕੰਮ ਬਹੁਤ ਵਧੀਆ ਹੋਏ ਨੇ, ਇਹੋ ਜਿਹੀ ਗੱਲ ਨਹੀਂ ਹੈਗੀ।
ਤੇ ਇਹ ਆਪਣਾ ਉੱਥੇ ਹਸਪਤਾਲ ਦੇ ਲਿਆਂਦਾ ਨਾ ਬਠਿੰਡੇ, ਫਿਰ ਏਮਜ ਹਸਪਤਾਲ ਲਿਆਂਦਾ ਇਹਨਾਂ ਨੇ।
ਉਹ ਤਾਂ ਤੁਹਾਡੇ ਉਹ ਤਾਂ ਤੁਸੀਂ ਕਹਿੰਦੇ ਸਾਡੇ ਉਹ ਕਿਸਾਨ ਮਾੜੇ ਨੇ, ਤੇ ਹੁਣ ਤੁਸੀਂ ਚੰਗੇ ਕਹਿਣ ਲੱਗ ਗਏ ਵੱਡੇ ਅਕਾਲੀ ਦਲ।
ਬਹੁਤ ਹੈ। ਚੰਗੀ।
ਹੈਂ, ਤੁਹਾਡੀ ਸਿਮਰੀ ਕਹਿੰਦੀ ਸੀ।
ਕੋਈ ਕਹਿੰਦੀ ਚੰਗੀ, ਚੰਗੀ ਹੈ ਇਹ।
ਤੁਸੀਂ ਕਹਿੰਦੇ ਸਿਮਰੀ ਆਹੀ ਕਹਿੰਦੀ ਸੀ, ਕਹਿੰਦੀ ਕਿਆ ਹੋਇਆ ਵੀ ਇਹ ਕਹਿੰਦਾ ਬਹੁਤ ਕਿਸਾਨਾਂ ਦਾ ਮਾੜਾ ਕਹਿੰਦੇ ਸੀਗੇ ਤੇ ਮੋਦੀ ਨੂੰ ਚੰਗਾ ਕਹਿੰਦੇ, ਹੁਣ ਮੋਦੀ ਨੂੰ ਮਾੜਾ ਕਹਿੰਦੇ ਆ।
ਮੋਦੀ ਦਾ ਮਾੜਾ ਹੀ ਹੈ।
ਹਾਂ, ਫਿਰ ਤੁਸੀਂ ਹੁਣ ਇਹ ਕਿਉਂ ਕਹਿੰਦੇ ਹੋ?
ਮੋਦੀ ਨੂੰ ਕਿਵੇਂ ਮਾੜਾ ਤੁਸੀਂ ਕਹਿ ਰਹੇ ਹੋ?
ਸਾਨੂੰ 13 ਮਹੀਨੇ ਉੱਥੇ ਥੱਲੇ ਬਿਠਾ ਕੇ ਰੱਖਿਆ। ਹੋਰ।
ਨਹੀਂ, ਫਿਰ ਹੁਣ
ਬੰਦੇ ਮਾਰੇ ਉੱਥੇ, ਬੰਦੇ ਮਰੇ ਸਾਡੇ।
ਹਾਂ, ਬਹੁਤ ਨੁਕਸਾਨ ਆਪਾਂ ਮੰਨਦੇ ਆ ਜੀ ਇਹਦੇ ਵਿੱਚ।
ਸਾਡਾ ਇੱਥੋਂ ਫੱਤੇ ਤੋਂ ਮੁੰਡਾ ਮਰਿਆ ਲਾਲੀ ਦਾ।
ਮੋਦੀ ਨੂੰ ਤਾਂ ਆਪਣੇ ਵੋਟ ਪੈਂਦੀ ਵੀ ਨਹੀਂ ਪੰਜਾਬ 'ਚ।
ਵਿਚਾਰਾ ਸਾਡੇ ਕੋਲੋਂ ਆਇਆ ਸੀਗਾ, ਉੱਥੇ ਐਕਸੀਡੈਂਟ ਹੋ ਗਿਆ।
ਆਪਣੇ ਜਿਹੜਾ ਪੰਜਾਬ ਦਾ ਮੇਨ ਉਹ ਆ ਕੰਮ ਆ, ਤੁਸੀਂ ਕਿਹੜੀ ਪਾਰਟੀ ਨੂੰ ਵਧੀਆ ਮੰਨਦੇ ਹੋ ਇਸ ਟਾਈਮ? ਤੁਹਾਡੀ ਨਜ਼ਰ 'ਚ ਕਿਹੜੀ ਲੱਗਦੀ ਹੈ ਵੀ ਆਪਣੇ ਬਠਿੰਡਾ ਸੀਟ ਬਹੁਤ ਵੱਡੀ ਸੀਟ ਆ, ਇੱਥੇ ਤੁਹਾਡੀ ਕਿਹੜੇ ਹਿਸਾਬ ਨਾਲ ਸੁਭਾਵਨਾ ਲੱਗਦੀ ਹੈ ਵੀ ਆਮ ਆਦਮੀ, ਅਕਾਲੀ ਦਲ ਜਾਂ ਕਾਂਗਰਸ?
ਭਰਾਵਾ ਕੌਣ?
ਕੋਈ ਆਈਡੀਆ ਬਜ਼ੁਰਗੋ, ਤੁਸੀਂ ਵੱਡੇ ਸਿਆਣੇ ਹੋ, ਤੁਹਾਡੇ ਸਿੱਟੇ ਨਿਕਲਦੇ ਕੁਝ ਨਾ ਕੁਝ।
ਬਲਬੂਸੇ ਚ ਵੜ ਰਹੇ ਸਾਰੇ, ਉਹ ਕਹਿੰਦਾ ਉਹ ਜਿੱਤੂ, ਉਹ ਕਹਿੰਦਾ ਉਹ ਜਿੱਤੂ। ਅਜੇ ਜਿਹੜਾ ਪੈਸੇ ਜਿਹੜਾ ਪੈਸੇ ਵੱਧ ਲਾ
ਕਿਹੜਾ ਲੱਗਦਾ ਤੁਹਾਡੇ ਹਿਸਾਬ ਨਾਲ ਜੀ?
ਬਸ ਜਿਹੜੇ ਪੈਸੇ ਵੱਧ ਬਾਦਲ ਕੇ ਜਿੱਤਣਗੇ ਤੇ ਕੋਈ ਮਰਜ਼ੀ ਜ਼ੋਰ ਲਾ ਲੇ।
ਪੱਕਾ?
ਪੱਕਾ ਆ।
ਬਾਦਲ ਕਹਿੰਦੇ ਮਹਾਰਾਜ ਦੀ ਉਹ ਖਾਧਿਆ ਗੋਲਖਾਂ ਖਾਧੀਆਂ, ਉਹ ਪੈਸੇ ਵੰਡਣਗੇ, ਉਹੀ ਜਿੱਤਣਗੇ, ਹੋਰ ਕੌਣ?
ਵੱਢਣਗੇ ਵੀ।
ਆ ਫਿਰ ਤੁਸੀਂ ਖਾਂਦੇ ਹੋ, ਪੈਸੇ ਖਾਂਦੇ ਹੋ ਤੁਸੀਂ। ਹਾਂ।
ਉਹਨਾਂ ਨੇ ਖਜ਼ਾਨਾ ਅੰਮ੍ਰਿਤਸਰ ਤੋਂ ਚੱਕ ਹੀ ਲਿਆਉਣਾ, ਅੰਮ੍ਰਿਤਸਰ ਤੋਂ ਚੱਕ ਲਿਆਉਣਗੇ ਰੁਪਈਏ।
ਨਹੀਂ, ਬਾਦਲ ਕੇ ਜਿੱਤੇ ਆਣਗੇ, ਤੁਹਾਨੂੰ ਲੱਗਦਾ ਜੀ ਬਾਦਲ ਕੇ ਜਿੱਤਣਗੇ ਪੱਕਾ ਜਮਾ?
ਪੱਕਾ ਜਮਾ।
ਨਹੀਂ ਜਿੱਤਦੇ ਬਾਦਲ ਕੇ।
ਰਿਸ਼ਵਤਖੋਰ ਨੇ, ਇਹਨਾਂ ਨੂੰ ਕੋਈ ਵੋਟ ਨਹੀਂ ਪਾਉਂਦਾ।
ਕਿੰਨਾਂ ਨੂੰ ਨਹੀਂ ਵੋਟ ਪਾਉਂਦਾ? ਅਕਾਲੀਆਂ ਨੂੰ?
ਹਾਂ, ਇਹਨਾਂ ਨੇ ਬਹੁਤ ਘਾਣ ਕੀਤਾ ਲੋਕਾਂ ਦਾ, ਨਸ਼ਾ ਇਹਨਾਂ ਨੇ ਲਿਆਂਦਾ।
ਨਸ਼ਾ ਤਾਂ ਹੁਣ ਵੀ ਬਹੁਤ ਵਿਕ ਰਿਹਾ ਜੀ, ਦੇਖਿਆ।
ਵਿਕੀ ਜਾਂਦਾ, ਜਦੋਂ ਚਲਾ ਦਿੱਤਾ ਫਿਰ ਤਾਂ ਵਿਕੂਗਾ। ਕੋਈ ਚੀਜ਼ ਜਦੋਂ ਮੈਂ ਬਣਾਤੀ ਫਿਰ ਤਾਂ ਵਿਕੂਗੀ, ਇਹਨਾਂ ਨੇ ਬਣਾਈ ਹੈ।
ਸਰਕਾਰ ਹੁਣ ਵੀ ਰੋਕ ਸਕਦੀ ਹੈ ਜੇ ਰੋਕਣਾ ਹੋਵੇ।
ਰੋਕ ਸਕਦੀ ਹੈ, ਰੋਕ ਨਹੀਂ ਕੋਈ ਵੀ ਨਹੀਂ ਸਕਦੀ ਸਰਕਾਰ। ਹੱਥ ਖੜੇ ਕਰ।
ਇਹ ਤੁਹਾਨੂੰ ਇਹ ਪਤਾ ਹੀ ਨਸ਼ੇ ਦੇ ਵਿੱਚ ਹੀ ਸਰਕਾਰ ਨੂੰ ਫਾਇਦਾ ਹੁੰਦਾ ਜੀ।
ਨਹੀਂ ਹੁੰਦਾ ਫਾਇਦਾ ਕੋਈ।
ਸਰਕਾਰ ਨੂੰ ਹੁਣ ਤੁਸੀਂ ਐ ਮੰਨ ਲਓ ਸ਼ਰਾਬ ਦੇ ਵਿੱਚ ਵੀ ਸਾਰਿਆਂ ਨਾਲੋਂ ਵੱਧ ਫਾਇਦਾ ਹੈਗਾ।
ਸ਼ਰਾਬ ਦੇ ਤਾਂ ਠੇਕੇ ਖੁੱਲੇ ਨੇ, ਜਿਹੜੇ ਚਿੱਟੇ ਦੇ ਉਹ ਮੈਨੂੰ ਠੇਕੇ ਦਿਖਾ ਕਿਤੇ, ਉਹ ਆਉਂਦਾ ਕਿੱਥੋਂ ਹੈ?
ਫਿਰ ਹੁਣ ਵੀ ਸਰਕਾਰ ਵੀ ਹੁਣ ਵੀ ਰੋਕ ਸਕਦੀ ਹੈ ਸਰਕਾਰ।
ਉਹ ਇਹਨਾਂ ਦੇ ਚਮਚੇ ਬਣਾਉਂਦੇ ਨੇ, ਕੈਮੀਕਲ ਨਾਲ ਬਣਾਉਂਦੇ ਨੇ, ਬੰਦੇ ਮਰਦੇ ਨੇ ਉਹਦੇ ਨਾਲ।
ਇਹ ਐ ਤਾਂ ਖਾਣ ਵਾਲੇ ਵੀ ਆਪਣੇ ਬੰਦੇ ਆ, ਲਾਉਣ ਵਾਲੇ ਵੀ ਆਪਣੇ ਆ ਤੇ ਵੇਚਣ ਵਾਲੇ ਵੀ ਆਪਣੇ ਆ ਜੀ।
ਹਾਂ ਫਿਰ।
ਸਰਕਾਰ ਤਾਂ ਇਹ ਤਾਂ ਹੁਣ ਇਹ ਨਹੀਂ, ਉਹ ਤਾਂ ਆਪਣੇ ਆਮ ਪਿੰਡਾਂ 'ਚ ਫਿਰਦੇ
ਉਹ ਸਰਕਾਰ ਕੰਟਰੋਲ ਕਰੇਗਾ।
ਕੰਟਰੋਲ ਕਰਨਾ ਚਾਹੀਦਾ ਇਹਨਾਂ ਨੂੰ, ਇਹਨਾਂ ਨੇ ਤਾਂ ਰਸਤਾ ਖੋਲ੍ਹਤਾ ਸਭ। ਡਰੋਂ ਆ ਕੇ ਇੱਧਰ ਡਿੱਗਦੇ ਆ ਪਠਾਨਕੋਟ ਬੰਨੀ।
ਪਠਾਨ ਸਰਕਾਰ ਰੋਕ ਸਕਦੀ ਹੈ, ਹੁਣ ਵੀ ਰੋਕ ਸਕਦੀ ਹੈ ਜਿਹੜੀ ਹੁਣ ਸਰਕਾਰ ਆਈ।
ਹਾਂ, ਰੋਕ ਸਕਦੀ ਹੈ, ਹਾਂ।
ਪੈਸੇ ਲੈਂਦੇ ਆ।
ਹਾਂ, ਫਿਰ ਪੈਸੇ ਤਾਂ ਹੁਣ ਵੀ ਲੈਂਦੇ ਆ, ਸਰਕਾਰ ਨੂੰ ਵੀ ਆਉਂਦੇ ਨੇ ਵਿੱਚ।
ਉਹ ਸਾਰੇ ਬੰਦ ਤਾਂ ਫਿਰ ਇਹਨਾਂ ਨੇ ਉੱਤੇ ਤਾਂ ਇਹ ਬੈਠੇ ਆ ਸੈਂਟਰ 'ਚ, ਇਹਨਾਂ ਨੇ ਕਰਨਾ ਸੀ।
ਉਹ ਆਪਣੇ ਆਪ ਦੇ ਪੰਜਾਬ ਦੀ ਬਹੁਤ ਵੱਡੀ ਪਹੁੰਚ ਆਈ, ਪੰਜਾਬ ਸਰਕਾਰ ਦੀ ਆਪਦੀ ਬਹੁਤ ਵੱਡੀ ਪਹੁੰਚ ਹੁੰਦੀ ਹੈ, ਜੇ ਕਰਨਾ ਹੋਵੇ ਕਰ ਸਕਦੇ ਹੁੰਦੇ ਨੇ ਇਹ।
ਆਹੋ ਜੀ, ਐਂ ਤਾਂ ਗੱਲ ਹੈਗੀ ਆ ਫਿਰ। ਹਾਂ, ਇਹਦਾ ਸਾਰੇ ਲੁੱਟਣ ਤੇ ਹੋ ਰਹੇ ਆ ਮਗਾ ਸਾਰੇ, ਹਾਂ।
ਫਿਰ ਤੁਸੀਂ ਆਮ ਆਦਮੀ ਪਾਰਟੀ ਨੂੰ ਵੀ ਚੰਗਾ ਕਹਿੰਦੇ ਨਹੀਂਗੇ?
ਨਾ, ਚੰਗਾ ਕਹਿੰਦੇ ਆ, ਇਹਦੇ ਬੰਦੇ ਲਾਏ ਆ ਯਾਰ, ਇਹ ਤਾਂ ਕਹਿੰਦਾ 1 ਕਰੋੜ ਰੁਪਿਆ ਬਣਾ ਸਕਦਾ ਮੈਂ ਫਿਲਮ ਚੋਂ।
ਅੱਛਾ ਜੀ।
ਹਾਂ, 1 ਕਰੋੜ ਰੁਪਿਆ ਬਣਾ ਲੂੰ ਕਹਿੰਦਾ ਮੈਂ, ਲੋਕਾਂ ਦਾ ਕਹਿੰਦਾ ਸੇਵਾ ਕਰਨੀ ਹੈ, ਹਾਂ।
ਇੱਧਰ ਸੁਣਦੇ ਆਪਾਂ, ਕੀ ਕਹਿੰਦੇ ਹੁਣ ਦੱਸੋ।
ਸਾਰਿਆਂ ਤੋਂ ਚੰਗੀ ਸਰਕਾਰ ਹੈ ਨਾ ਜਿਹੜੀ ਇਸ ਵਕਤ ਚੱਲੀ ਜਾਂਦੀ ਹੈ, ਇਹ ਭਗਵੰਤ ਮਾਨ ਦੀ ਚੱਲਦੀ ਹੈ। ਇਹਨਾਂ ਨੇ ਨੌਕਰੀ 'ਚ ਕਿਸੇ ਤੋਂ ਕੋਈ ਰੁਪਈਆ ਨਹੀਂ ਲਿਆ ਜਵਾਕ ਬੱਚੇ ਤੋਂ, ਤੇ ਜਿੰਨੀਆਂ
ਤੁਹਾਡੇ ਹਿਸਾਬ ਨਾਲ ਵਧੀਆ ਪਾਰਟੀ ਹੈ ਜਮਾ, ਵਧੀਆ ਮੰਨਦੇ ਹੋ?
ਸਾਡੇ ਵਾਲੇ ਬੰਦਿਆਂ ਨੂੰ ਤਾਂ ਕਣਕਾਂ ਦਾ ਵੀ ਇਹਨਾਂ ਨੂੰ ਕਿੱਥੋਂ ਦੇਵੇ ਕਣਕ, ਕੰਮ ਕਰਨਾ।
ਆਹੋ ਹਾਂ। ਪਿੱਛੇ।
ਹਾਂ, ਉਹ ਵਧੀਆ ਜੇ ਨੌਕਰੀ ਮਿਲਦੀ ਹੈ ਤਾਂ ਕਣਕ।
ਨੌਕਰੀ ਵੀ ਤਾਂ ਦੇਵੇ।
ਹਾਂ, ਸਹੀ ਗੱਲ ਆ, ਨੌਕਰੀ।
ਨੌਕਰੀਆਂ ਕਿੰਨੀ ਖਿਆਲ ਕਰੇ।
ਮੇਰੀ ਸੁਣਾ।
ਇੱਧਰ ਆਇਓ।
20 20 ਕਿੱਲਿਆਂ ਦਾ ਮਾਲਕ ਹੈ ਇਹ।
ਅੱਛਾ ਜੀ।
ਸਾਡੇ ਪਰਜਾ ਪਤਾ ਹੈ।
ਅੱਛਾ ਜੀ।
ਇਹ 10-10 ਬੋਰੀ ਨਾਲ ਇਹਨਾਂ ਨੂੰ ਦਿੰਦੇ ਆ, ਜਿਹੜੇ ਗਰੀਬ ਆ ਉਹ ਰਹਿ ਜਾਂਦੇ ਆ।
ਅੱਛਾ ਜੀ।
ਹਾਂ, ਬੰਦ ਹੋ ਗਈ, ਮੈਂ ਤਾਂ ਕਹਿੰਦਾ ਸ਼ੁਕਰ ਵਾਲੀ ਬੰਦ ਹੋ ਗਈ।
ਨਾ ਹੁਣ ਤੁਸੀਂ ਇਹ ਸਰਕਾਰ ਦਾ ਫੈਸਲਾ ਵਧੀਆ ਮੰਨਿਆ ਵੀ ਕਣਕ ਵਧੀਆ ਹੋਇਆ ਬੰਦ ਹੋਈ ਆ?
ਇਹਨਾਂ ਵਧੀਆ 20-20 ਕਿੱਲਿਆਂ ਨੂੰ ਲਈ ਜਾਂਦੇ ਸੀ, ਗਰੀਬਾਂ ਨੂੰ ਮਿਲਦੀ ਨਹੀਂ ਸੀ। ਆ ਬੈਠੇ ਗਰੀਬ ਜਮਾਂ ਨਹੀਂ ਮਿਲਦੇ ਸੀ। ਇਹ ਵੀ ਸਾਡੇ ਘਰ ਸਾਡੇ ਪਿੰਡ ਪਰਜਾ ਪਤਾ 20-20 ਕਿੱਲੇ ਵਾਲੇ ਤੇ 10-10 ਗੱਟੇ ਲੈ ਜਾਂਦੇ ਆ, 10।
ਜੱਟਾਂ ਨੂੰ ਕੋਈ ਕਣਕ ਦਿੰਦੇ ਆ, ਗਰੀਬਾਂ ਨੂੰ ਦੇਣਾ।
ਹਾਂ, ਸਹੀ ਗੱਲ ਹੈ, ਸਹੀ ਹੈ।
ਪਰਜਾ ਪੱਤ ਘੁਮਿਆਰ ਲੈਂਦੇ ਸਾਡੇ।
ਉਹਨੇ ਬੰਦ ਕਰ
ਸਾਡੇ 20 20 ਦੋ ਦੋ ਟੈਂਡਾਂ ਕੋਲੇ ਜਿਹੜੇ 10-10 ਗੱਟੇ ਲੈਂਦੇ ਆ ਕਣਕ ਦੇ, ਪਰਜਾ ਪੱਤ।
ਹਾਂ।
ਠੀਕ ਹੈ ਜੀ।
ਠੀਕ ਹੈ ਨੀ?
ਹੁਣ ਸਰਕਾਰ ਦਾ ਵਧੀਆ ਮੰਨਦੇ ਹੋ ਤੁਸੀਂ ਫੈਸਲਾ ਇਹ ਫਿਰ?
ਅਸੀਂ ਤਾਂ ਇਹਨਾਂ ਦੇ ਹੱਕ 'ਚ ਮੰਨਦੇ ਆ ਵੀ 20 ਕਿੱਲਿਆਂ ਨੂੰ ਕਣਕ ਕਿਉਂ ਦਿੰਦੇ ਆ, ਗਰੀਬਾਂ ਨੂੰ ਦੇਣ।
ਚਲੋ ਹੁਣ ਜਦੋਂ ਆਖਰ ਨੂੰ ਪਹਿਲਾਂ ਕਾਰਡ ਬਣੇ ਹੋਏ ਜਿਹੜਾ ਉਵੇਂ ਚੱਲੀ ਜਾਂਦੇ ਨੇ।
ਉਹ ਬਾਦਲ ਕਹਿੰਦੇ ਬਣਾਏ ਆ।
ਬਾਦਲ ਨੇ ਜ਼ਿਮੀਂਦਾਰਾਂ ਦੇ ਬਣਾਇਆ ਬਾਦਲ ਨੇ।
ਹਾਂ, ਨਾ।
ਜਿਹੜੇ ਬਾਦਲ ਕਹਿੰਦੇ ਚੰਗਾ ਕੰਮ ਤਾਂ ਕੋਈ ਹੋਇਆ ਨਹੀਂ, ਜੱਟਾਂ ਦੇ ਕਾਰਡ ਬਣਾ ਕੇ ਜੱਟਾਂ ਨੂੰ ਕਣਕ ਦੇ ਜਾਂਦੇ ਆ।
ਜੱਟ ਵਿੱਚ ਗਰੀਬ ਵੀ ਹੈਗੇ ਆ।
ਹਾਂ, ਇਹ ਤਾਂ ਹੈ ਵਿੱਚ।
ਗਰੀਬ ਵੀ ਹੈ ਜੱਟ ਹੈ, ਉਹਨਾਂ ਨੂੰ ਦਿੱਤੇ ਆ ਵਿੱਚ।
ਮਾਰੇ ਨੇ ਕਾਰਡ ਬਣਾਤੇ ਇਹਨਾਂ ਦੇ ਜੱਟਾਂ ਦੇ ਤਾਂ।
ਵੋਟਾਂ ਦਾ ਕਰਕੇ ਸੀ ਪਹਿਲਾਂ ਇਹ।
ਗਰੀਬ ਪਹਿਲਾਂ ਗਰੀਬਾਂ ਨੂੰ ਬਣਾਏ ਸੀ ਵਿੱਚ ਤਕੜੇ ਤਕੜੇ ਭਾਈ ਲੈ ਪੱਖੋਂ ਪੱਖੀ ਸਰਪੰਚ ਦੀ ਪੱਖ ਚਲੇ ਗਏ, ਤਕੜੇ ਲੈ ਗਏ।
ਬੰਦ ਹੋਣੀ ਚਾਹੀਦੀ।
ਹਰ ਚੀਜ਼ ਦਾ ਕਾਰਡ ਕੱਟਿਆ ਤੁਹਾਡੇ 20 ਤੱਕ ਕੱਟੇ ਆ ਕਾਰਡ।
ਕਿਹਦਾ? ਮੈਂ ਇੱਕ ਸੁਣ ਲੈ ਮੇਰੀ, ਜੱਟ ਦਾ ਦੱਸ, ਜੱਟ ਦਾ ਕਿਹਦਾ ਕਿਹਦਾ ਕਾਗਜ਼ ਹੈ? ਜੱਟ ਦੇ ਕਿਸੇ ਵੀ ਨਹੀਂ ਪਰਜਾ ਪਤਾ।
ਉਹਦੀ 100 ਕਿੱਲਾ ਸਾਡੇ ਕੋਲ ਤਾਂ 1000 ਕਿੱਲੇ ਦੇ ਮਾਲਕ ਹੋ ਸਕਦੇ ਆ, ਜਾਤੀ ਤਾਂ ਨੀਵੀਂ ਹੈ ਨਾ। BC ਦਾ ਤੂੰ ਸਰਟੀਫਿਕੇਟ ਬਣਾ ਲਾ ਵੀ 80 ਦਾ ਸਰਟੀਫਿਕੇਟ ਬਣਾਈਏ ਤੈਨੂੰ।
ਆਵੇ ਕਣਕ।
ਮੈਂ ਵੀ ਦੋਸਤੋ ਥੋੜਾ ਜ਼ਿਆਦਾ ਦੋਸਤੋ ਉਹ ਮਾਤਾ ਸੀ ਇਹ ਲਾਂਬੇ ਦੇ ਰਿਹਾ, ਦੇਖਦੇ ਹਾਂ ਆਪਾਂ ਸਰਕਾਰ ਬਾਰੇ ਕੁਝ ਕਹਿੰਦੇ ਹਾਂ। ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੀ ਕਹਿੰਦੇ ਕੋਈ ਸਾਡਾ ਵੀ ਬਣਾਓ ਗਰੀਬਾਂ ਦਾ।
ਕੀ ਬਣਾਓ ਸਰਕਾਰ ਨੇ, ਕੀ ਕਹਿਣਾ ਤੁਸੀਂ ਸਰਕਾਰ ਨੂੰ? ਤੁਸੀਂ ਵਧੀਆ ਨਹੀਂ ਮੰਨਦੇ, ਵੋਟ ਕਿਹਨੂੰ ਪਾਉਂਗੇ?
ਅਸੀਂ ਤਾਂ ਕਿਸੇ ਨੂੰ ਨਹੀਂ ਪਾਉਂਦੇ।
ਉਹ ਤੁਹਾਡੀ ਕਣਕ ਬੰਦ ਹੋਈ ਆ ਹੁਣ?
ਨਾ ਹੀ ਜਾਂਦੇ ਬਾਈ, ਕਣਕ ਤਾਂ 5 ਕਿਲੋ ਆ ਕਣਕ।
ਕਣਕ ਪੰਜ, ਪਹਿਲਾਂ ਕਿੰਨੀ ਆਉਂਦੀ ਸੀ?
ਪਹਿਲਾਂ ਸਾਨੂੰ 30 ਕਿਲੋ ਆਉਂਦੀ ਸੀ।
30 ਕਿਲੋ।
30 ਤੋਂ ਕਰਤੀ, ਹੁਣ 20 ਕਰਤੀ ਸੀ, ਹੁਣ 15 ਕਰਤੀ, ਹੁਣ ਜਮਾਂ ਹੀ 10 ਕਰਤੀ।
ਕਿਹੜੀ ਸਰਕਾਰ ਵਧੀਆ ਸੀ ਪਹਿਲਾਂ?
ਵਧੀਆ।
ਪਹਿਲਾਂ ਵਧੀਆ ਦਿੰਦੇ ਸੀ ਕਣਕ ਤੁਹਾਨੂੰ?
ਹਾਂ।
ਪਹਿਲਾਂ ਕਿੰਨੀ ਮਿਲ ਜਾਂਦੀ ਸੀ?
ਪਹਿਲਾਂ 30 ਮਿਲਦੀ ਸੀ ਬਾਈ, ਉਹਦੇ ਚ ਕੀ ਸੁਣ ਲਾ ਪਹਿਲਾਂ।
ਸਾ ਬਾਦਲ ਹੀ ਚੰਗਾ ਸੰਤ ਜਿਹੜਾ ਕਣਕ ਦਿੰਦਾ।
ਕਿ ਬਾਦਲ ਚੰਗਾ ਸੀ ਪਹਿਲਾਂ ਜਿਹੜਾ ਕਣਕ ਦਿੰਦਾ ਸੀਗਾ?
ਹਾਂ, ਚੰਗਾ ਹੀ ਸੀ ਜਦੋਂ ਸਾਨੂੰ ਗਰੀਬਾਂ ਨੂੰ ਦਿੰਦਾ ਸੀ 30 ਕਿਲੋ ਕਣਕ।
ਹੁਣ ਕਿੰਨੀ ਮਿਲਦੀ ਹੈ ਤੁਹਾਨੂੰ?
ਸਾਨੂੰ ਤਾਂ 10 ਕਿਲੋ ਮਿਲਦੀ ਆ, 2 ਮਹੀਨਿਆਂ ਦੀ 5, ਮਹੀਨੇ ਦੀ 5 ਦਿੰਦੇ।
ਨਹੀਂ, ਵੋਟਾਂ ਪਾਈਆਂ ਤੁਸੀਂ ਆਮ ਆਦਮੀ ਨੂੰ ਪਹਿਲਾਂ? ਪਾਈਆਂ ਵੋਟਾਂ?
ਹਾਂ, ਪਾਈਆਂ ਨਾ।
ਐਤਕੀ ਵਾਰ ਫਿਰ ਹੈਗੀ ਆ ਸਲਾਹ ਵੋਟਾਂ ਪਾਉਣ ਦੀ?
ਤਾਂ ਕੋਈ ਪਾਉਂਦੇ ਨਹੀਂ, ਅੱਗੇ ਨੀ ਪਾਉਂਦੇ।
ਇੱਕ ਉਹ ਬਾਈ ਦੀ ਗੱਲ ਸੁਣਦੇ ਆਪਾਂ ਇਹਦੀ।
ਕਿੱਥੇ ਤਾਂ ਜੀ ਸੱਤ ਕੱਟੇ ਆਉਂਦੇ ਤੇ ਕਿੱਥੇ ਹੁਣ ਦੋ ਦੋ ਆਉਂਦੇ ਆ।
ਅੱਛਾ, ਨਾ ਸਰਕਾਰ ਵੋਟਾਂ ਪਾਈਆਂ ਤੁਸੀਂ ਪਹਿਲਾਂ ਆਮ ਆਦਮੀ ਨੂੰ?
ਪਾਈਆਂ ਵੋਟਾਂ, ਸਾਰੀ ਉਮਰ ਹੋ ਗਈ ਇਹਨਾਂ ਨੂੰ ਬਾਦਲ ਮੰਗ ਫਿਰਦੇ ਆ ਮੇਰੇ ਪਿਓ ਹੋਰਾਂ ਨੂੰ।
ਬਾਦਲ ਮੰਗ ਕਰਕੇ।